ਕਾਲੇ ਸ਼ੀਸ਼ੇ ਆ, ਇਹਨਾਂ ਨੂੰ ਪਰਮਿਸ਼ਨ ਆ ਮੇਰੇ ਹਿਸਾਬ ਨਾਲ।
ਆਹ ਵੇਖ ਲੈ।
ਆਹ ਵੇ, ਸਾਰਿਆਂ ਨੂੰ ਕਾਲੇ ਸ਼ੀਸ਼ੇ ਆ, ਵੇਖ ਲਓ। ਏਦਾਂ ਹੀ ਨਾ।
ਬਿਲਕੁਲ, ਤੇ ਜਾਂ ਸਿਫਾਰਸ਼।
ਆਹ ਟੈਂਟ ਲੱਗਾ ਜੀ ਕਿਸੇ ਦੇ ਘਰ, ਮੈਨੂੰ ਲੱਗਦਾ ਕੋਈ ਵਿਆਹ ਸ਼ਾਦੀ ਲੱਗ ਰਹੀ ਸਰਦਾਰ।
ਬਣਾ ਵਧੀਆ ਖਿੱਚ ਕੇ ਉੱਪਰ ਕਰਕੇ। ਤਿਆਰ ਹੋ ਕੇ ਆਈਏ।
ਘਟਾ ਲਾ, ਘਟਾ।
ਜਿਹੜੇ ਲੋਕਲ ਆ ਨਾ ਇੱਥੋਂ ਦੇ, ਉਹ ਤੇ ਇੱਥੇ ਐਕਸਰਸਾਈਜ਼ ਕਰਨ।
ਮਿਸਟਰ ਸਿੰਘ ਫੂਡ ਗ੍ਰੈਜੂਏਟ, ਗੁੜਾਚਾ ਚਾਹ ਲੱਸੀ, ਗੁੜੇ ਵਾਲੀ ਚਾਹ, ਗੁੜ ਵਾਲੀ, ਗੁੜਾਚਾ, ਗੁੜਾਚਾ ਨਾਲ ਆਓ, ਅਜਲੇ ਬੰਦਾ ਸੌਂ ਜਾਂਦਾ, ਠਾਲਦਾ ਪਰਮਾਤਮਾ ਹੀ ਆ। ਤੇ ਇਸ਼ਨਾਨ ਕਰਕੇ ਤੇ ਗਾਗਰ ਦੀ ਸੇਵਾ ਤੇ ਜਾਈਦਾ ਤੇ ਫੇਰ ਸਵੇਰੇ ਉਹ ਵੀਰ ਨੂੰ ਮਿਲਾਂਗੇ ਉਹੀ। ਬਾਬਾ ਜੀ ਇੱਥੇ ਕਰਦੇ ਆ ਸੇਵਾ ਲਿਫਟ ਤੇ। 8 ਘੰਟੇ ਬਾਬਾ ਜੀ ਡਿਊਟੀ?
8 ਘੰਟੇ।
ਆ 57 ਨੰਬਰ ਪਤਾ ਨਹੀਂ ਕਿਹਦਾ ਆ, ਦੱਸਿਓ ਕਿੱਥੋਂ ਦਾ। ਤੇ ਆ 18 ਬਟਾਲੇ ਦਾ। ਆ ਹੈਗਾ ਐਮਪੀ, ਇਹ ਐਮਪੀ। ਜੀ ਬੰਦੇ ਸਾਡੇ ਨੇ ਠਾਲਤਾ ਫੇਰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ।
ਸਤਿ ਸ੍ਰੀ ਅਕਾਲ। ਲਓ ਜੀ, ਕਮਰੇ 'ਚ ਆ ਗਏ ਆ ਸੇਵਾ ਕਰਕੇ ਤੇ ਹੁਣ 2:30 ਕੁ ਵਜੇ ਆ, 2:30, 3, ਤੇ 4 ਕੁ ਵਜੇ ਆਪਾਂ ਫੇਰ ਨਿਕਲ ਜਾਣਾ ਆਪਾਂ ਉੱਧਰ ਸੱਚਖੰਡ, ਤੇ ਉੱਥੇ ਜਾ ਕੇ ਘੜੀ ਸੇਵਾ ਕਰਾਂਗੇ ਤੇ ਫੇਰ ਆਪਾਂ ਪਾਠ ਸੁਣਾਂਗੇ। ਕੱਲ੍ਹ ਆਪਾਂ ਜਾਵਾਂਗੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਤੇ ਓਨਾ ਚਿਰ ਘੜੀ ਬੈੱਡ ਤੇ ਲੰਮੇ ਪੈ ਕੇ ਤੇ ਫੋਨ ਫੂਨ ਚਲਾਉਂਦੇ ਆ। ਸੋ ਆਨੰਦ ਮੇਲੇ ਪੂਰੇ ਆ। ਲਓ ਜੀ, ਇਹ ਅਸੀਂ ਆਏ ਆ ਲੰਗਰ ਸਾਹਿਬ ਦੇ ਲਾਗੇ ਗੁਰਦੁਆਰਾ ਸਾਹਿਬ ਭਜਨਗੜ੍ਹ ਸਾਹਿਬ, ਤੇ ਇਹ ਸਾਹਮਣੇ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ। ਇਹ ਨਾਲ ਹੀ ਗੁਰਦੁਆਰਾ ਸਾਹਿਬ ਆ ਲੰਗਰ ਸਾਹਿਬ ਦੇ, ਗੋਦਾਵਰੀ ਨਦੀ ਦੇ ਕੰਢੇ ਇਹ ਗੁਰਦੁਆਰਾ ਸਾਹਿਬ ਆ। ਸੋ ਕਰੋ ਦਰਸ਼ਨ ਤੇ ਮਿਲਦੇ ਆ ਅੱਗੇ ਜਾ ਕੇ। ਲਓ ਜੀ, ਜਾਨੇ ਪਏ ਗੁਰੂ ਕਾ ਬਾਗ ਵੇਖਣ ਤੇ ਤੁਹਾਨੂੰ ਵੀ ਦਿਖਾਉਨੇ ਆ। ਸੋ ਆਹ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਰਸਤਾ ਜਾਂਦਾ ਆ। ਆਹ ਗੱਡੀਆਂ ਨੂੰ ਵਾਕਈ ਯਾਰ ਆਹ ਦੇ ਹਨਾ, ਸਾਰਿਆਂ ਨੂੰ ਕਾਲੇ ਸ਼ੀਸ਼ੇ ਆ, ਇਹਨਾਂ ਨੂੰ ਪਰਮਿਸ਼ਨ ਆ ਮੇਰੇ ਹਿਸਾਬ ਨਾਲ।
ਆਹ ਵੇਖ ਲੈ।
ਆਹ ਵੇ, ਸਾਰਿਆਂ ਨੂੰ ਕਾਲੇ ਸ਼ੀਸ਼ੇ ਆ, ਵੇਖ ਲਓ।
ਆਹ ਅੱਗੇ ਨਵਾਂ ਖੜੀ ਗੱਡੀ ਬਲੈਕ।
ਆਹ ਨੋਵਾ ਵੀ ਬਲੈਕ ਆ, ਉਹ ਦੂਜੀ ਵੀ ਬਲੈਕ ਹੀ ਆ ਤੈਨੂੰ ਔੜੀ ਚਿੱਟੀ ਹੈਰੀਅਰ।
ਆਹ ਉਹ ਤੇ ਆਪਣਾ ਸੱਚਖੰਡ ਸਾਹਿਬ ਦੇ ਨਾਲ ਹੀ ਆ।
ਹਾਂ, ਇਹ 5-6 ਗੇਟ ਆ ਜੀ, ਉੱਪਰੋਂ ਇਧਰੋਂ ਵੀ ਚੜ ਜਾਂਦੇ ਆ, ਸਾਹਮਣੇ ਮੇਨ ਗੇਟ ਆ ਜਿੱਧਰੋਂ ਆਪਾਂ ਆਏ ਆ। 5-6 ਗੇਟ ਲੱਗਦੇ ਆ ਇਹਨੂੰ ਚਾਰੇ ਪਾਸਿਓਂ, ਜਿੱਧਰੋਂ ਮਰਜ਼ੀ ਬੰਦਾ ਆ ਜਾ ਸਕਦਾ ਆ। ਤੇ ਹਾਂ, ਦੇਖੋ ਸਰਦਾਰਾਂ ਦੇ, ਇਹਨਾਂ ਦੇ ਦੱਖਣੀ ਸਿੰਘਾਂ ਦੇ ਬੱਚੇ ਆ ਇਹ। ਆ ਜਾਓ, ਮੈਂ ਕਿਹਾ ਤੁਹਾਨੂੰ ਸ਼ਹਿਰ ਦਾ ਵੀ ਝਾਕਾ ਵਾਕਾ ਦਿਖਾ ਦੀ।
ਆਓ ਗੱਡੀਆਂ ਸਾਰੀਆਂ ਇੱਥੇ ਜੈਡ ਬਲੈਕ
ਆਹ ਵੇਖੋ ਜੀ, ਇਹ ਤੇ ਜੈਡ ਬਲੈਕ ਗੱਡੀਆਂ, ਇਹਨਾਂ ਦੇ ਸ਼ੀਸ਼ੇ ਕਾਲੇ ਆ।
ਸਾਰੀਆਂ ਦੇ।
ਇਹਨਾਂ ਨੂੰ ਇੱਥੇ ਮਨਾਹੀ ਨਹੀਂ ਹੈਗੀ, ਮਤਲਬ ਪਰਮਿਸ਼ਨ ਨਹੀਂ, ਪਰਮਿਸ਼ਨ ਹੈ ਇਹਨਾਂ ਨੂੰ, ਮਤਲਬ ਇਹ ਕਾਲੇ ਸ਼ੀਸ਼ੇ ਕਰਾ ਸਕਦੇ ਆ।
ਪਰਮਿਸ਼ਨ ਆ ਇਹਨਾਂ ਨੂੰ।
ਤੇ ਸਾਡੇ ਤੇ ਉੱਥੇ ਮਾੜਾ ਜਿਹਾ ਬੰਦਾ ਕਰਾ ਲਵੇ ਤੇ ਨਾਲ ਹੀ ਠਾਹ ਗੱਡੀ ਬਾਉਂਡ ਤੇ ਜਾਂ ਚਲਾਨ ਹੈ, ਏਦਾਂ ਹੀ ਨਾ।
ਬਿਲਕੁਲ, ਤੇ ਜਾਂ ਸਿਫਾਰਸ਼।
ਆਹ ਟੈਂਟ ਲੱਗਾ ਜੀ ਕਿਸੇ ਦੇ ਘਰ, ਮੈਨੂੰ ਲੱਗਦਾ ਕੋਈ ਵਿਆਹ ਸ਼ਾਦੀ ਲੱਗ ਰਹੀ, ਸਰਦਾਰ ਹੀ ਆ ਉਹ ਅੰਦਰ ਬੰਦਾ ਬੈਠਾ। ਇਹ ਆਪਣੇ ਕੇ ਸਰਦਾਰ ਵੀਰ ਭਰਾ ਦਾ ਘਰ ਆ। ਆਹ ਵੇਖੋ ਜੀ, ਨਾਨਕਸਰ ਕੁਰਾਲੀ ਯਾਤਰੀ ਨਿਵਾਸ। ਇੱਥੇ ਦੁਸ਼ਹਿਰੇ ਤੇ ਜ਼ਿਆਦਾ ਰਸ਼ ਹੁੰਦਾ ਜੀ, ਤੇ ਦੀਵਾਲੀ ਤੇ, ਤੇ ਮਤਲਬ ਨਗਰ ਕੀਰਤਨ ਤੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਨਗਰ ਕੀਰਤਨ ਤੇ ਵੀ ਬਹੁਤ ਰਸ਼ ਹੁੰਦਾ। ਤੇ ਫੇਰ ਕਮਰੇ ਕੁਮਰੇ ਇੱਧਰ ਉੱਧਰ ਹੀ ਲੈਣੇ ਪੈਂਦੇ, ਉਦੋਂ ਨਹੀਂ ਮਿਲਦੇ ਏਡੀ ਛੇਤੀ ਕਮਰੇ। ਕਿਉਂ ਜੀ? ਇਹ ਵੀ ਤੁਹਾਨੂੰ ਦੱਸ ਦਈਏ ਜੀ, ਉਦੋਂ ਰਸ਼ ਬਹੁਤ ਹੁੰਦਾ ਤੇ ਉਦੋਂ ਕਮਰੇ ਬਹੁਤ ਔਖੇ ਮਿਲਦੇ ਆ। ਲਓ ਜੀ, ਲਓ ਜੀ, ਪਹੁੰਚਣ ਵਾਲੇ ਆ। ਤੁਸੀਂ ਆਪ ਦੇਖ ਸਕਦੇ ਆ ਮੌਸਮ ਕਿੰਨਾ ਵਧੀਆ। ਜੇ ਮੈਂ ਤੁਸੀਂ ਕਹਿਣਾ ਖਰੇ ਝੂਠ ਬੋਲਦਾ, ਵੇਖੋ ਪੱਤੇ ਤੇ ਆ ਕਿੱਦਾਂ ਹਿੱਲਦੇ ਪਏ ਆ। ਹੈਂ, ਉਦਾਂ ਸੱਚੀ ਗੱਲ ਆ ਗੁਰੀ ਭਾ ਵੀ ਮੌਸਮ ਇੱਥੇ ਯਾਰ ਵਧੀਆ ਰਹਿੰਦਾ ਆ, ਠੰਡਾ ਮੌਸਮ ਰਹਿੰਦਾ, ਹਵਾ।
ਮਤਲਬ ਠੰਡਾ ਰਹਿੰਦਾ, ਜ਼ਿਆਦਾਤਰ ਠੰਡਾ ਰਹਿੰਦਾ ਆ, ਕਿਤੇ ਵਿੱਚ ਧੁੱਪ ਵੀ ਹੁੰਦੀ ਆ।
ਹਾਂ ਹਾਂ, ਤੇ ਜਿਹੜਾ ਬੰਦਾ ਇੱਥੋਂ ਹੋ ਕੇ ਜਾਊਗਾ ਤਾਂ ਮੈਂ ਆਪ ਕਹਿੰਦਾ ਬੰਦਾ 5-10 ਦਰਖਤ ਜ਼ਰੂਰ ਲਾਊਗਾ ਜਾ ਕੇ, ਕਿਉਂਕਿ ਇੱਥੇ ਸਾਰੀ ਕਰਾਮਾਤ ਦਰਖਤਾਂ ਦੀ ਆ। ਸੋ ਇਹਨਾਂ ਦੀ ਹਵਾ, ਇਹਨਾਂ ਦੀ ਛਾਂ ਹੇਠ ਬਹਿਣ ਦਾ ਨਜ਼ਾਰਾ, ਗਰਮੀ ਲੱਗਦੀ ਨਹੀਂ। ਮੈਂ ਕਹਿੰਦਾ ਏਸੀਆਂ ਨੂੰ ਫੇਲ ਕਰ ਦਿੰਦੇ ਆ ਰੁੱਖ।
ਹਾਂ।
ਆ ਵੀ ਦਰਵਾਜ਼ਾ ਜੀ ਗੁਰਦੁਆਰਾ ਸਾਹਿਬ ਦਾ, ਤੇ 6-7 ਦਰਵਾਜ਼ੇ ਜਿੱਦਾਂ ਦੀ ਮਰਜ਼ੀ ਆ ਸਕਦੇ ਤੁਸੀਂ। ਇਹ ਬੈਕ ਸਾਈਡ ਆ। ਲਓ ਜੀ, ਘੁੰਮਦੇ ਘੁਮਾਉਂਦੇ ਪਹੁੰਚ ਹੀ ਗਏ ਆ। ਇਹ ਬੈਕ ਸਾਈਡ ਗੁਰਦੁਆਰੇ ਦੇ ਨਾਲ ਹੀ ਆ ਗੁਰੂ ਕਾ ਬਾਗ, ਤੇ ਸੋ ਤੁਸੀਂ ਵੀ ਆ ਸਕਦੇ ਆ। ਬਿਲਕੁਲ ਬੈਕ ਸਾਈਡ ਆਏ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਤਖਤ ਸ੍ਰੀ ਹਜੂਰ ਸਾਹਿਬ ਦੇ ਬਿਲਕੁਲ ਬੈਕ ਸਾਈਡ। ਆਓ ਦੇਖੋ ਜੀ ਲਿਖਿਆ, ਤੁਹਾਨੂੰ ਮੈਂ ਜ਼ੂਮ ਕਰਕੇ ਵਿਖਾਉਣਾ, ਗੁਰਦੁਆਰਾ ਗੋਬਿੰਦ ਬਾਗ ਸਾਹਿਬ ਗੁਰਦੁਆਰਾ ਹੈ ਵਿੱਚ ਇੱਥੇ।
ਹਾਂਜੀ ਹਾਂਜੀ।
ਹਾਂ, ਕਰਾਈ ਯਾਰ ਹੈਰੀਅਰ ਕਹਿੰਨਾ MG Hector ਹੈ,
M ਜੀ, ਆਹੋ ਐਂਡ ਕਰ ਆਇਆ ਯਾਰ।
ਮਤਲਬ ਕਾਲੀ ਕਿੰਨੀ ਸੋਹਣੀ ਲੱਗਣ ਦੀ ਆ, ਸ਼ੀਸ਼ੇ ਵੀ ਕਾਲੇ ਆ ਨਾ ਉਹਦੇ ਕਰਕੇ।
ਆਹ ਨਾਲ ਮੇਰਾ ਹੈਰੀਅਰ ਕਿਹਾ ਸੀ ਤੇ ਨਾਲ ਹੈਰੀਅਰ ਵੀ ਖੜੀ ਆ।
ਹੈਰੀਅਰ ਵੀ ਨਾਲ ਹੀ ਆ। ਵੇਖ ਲੈ ਕੇਵਲੇ ਜ਼ਬਾਨ ਸੱਚੀ ਹੁੰਦੀ ਆ। ਇੱਥੋਂ ਜਾਂਦੇ ਵਾਰ ਆਪਾਂ ਛੱਲੀ ਖਾ ਕੇ ਜਾਣੀ ਮਿੱਤਰ ਪਿਆਰੇ।
ਹਾਂਜੀ, ਇੰਚ ਇੰਚ
ਕਿੱਦਾਂ
ਇੰਚ ਇੰਚ ਘਰ ਆਇਆ ਨਾ ਗੱਲਾਂ ਜੱਟੀਆਂ ਆਹੋ।
ਘਰ ਆਓ ਜੀ, ਲਓ ਜੀ ਕਰੋ ਦਰਸ਼ਨ। ਅੱਛਾ, ਐਂਟਰ ਹੋ ਗਏ ਆ ਜੀ ਗੋਬਿੰਦ ਬਾਗ ਦੇ ਵਿੱਚ ਗੁਰਦੁਆਰਾ। ਤੇ ਦੇਖੋ ਕਿਆ ਸੋਹਣਾ ਹੈ, ਹਰਿਆ ਭਰਿਆ ਬਣਾਇਆ ਆ। ਇਹਨੂੰ ਗੁਰੂ ਕਾ ਬਾਗ ਵੀ ਕਹਿ ਦਿੰਦੇ ਆ ਤੇ ਗੁਰੂ ਗੋਬਿੰਦ ਕਾ ਬਾਗ ਵੀ ਕਹਿ ਦਿੰਦੇ ਆ। ਤੇ ਉਹ ਵਿੱਚ ਸਾਹਮਣੇ ਗੁਰਦੁਆਰਾ ਸਾਹਿਬ ਆ। ਆਲੇ ਦੁਆਲੇ ਦੇਖੋ, ਲੋਕ ਸ਼ਾਮ ਨੂੰ ਆਨੰਦ ਲੈਂਦੇ ਆ। ਗਰੀਨਰੀ ਗਰੀਨਰੀ, ਹਰ ਹਰ ਤਰ੍ਹਾਂ ਦਾ ਦਰਖਤ ਲਾਇਆ ਇੱਥੇ, ਹਰ ਤਰ੍ਹਾਂ ਦਾ। ਸੋ ਵੇਖੋ, ਇਹ ਗੁਰਦੁਆਰਾ ਸਾਹਿਬ ਦੀ ਪਿਛਲੀ ਸਾਈਡ ਹੀ ਆ। ਮੈਂ ਕਿਹਾ ਚਲੋ ਤੁਹਾਨੂੰ ਦਿਖਾ ਕੇ ਲਿਆਉਂਦੇ ਆ ਤੇ ਤੁਸੀਂ ਕਰ ਸਕਦੇ ਹੋ ਦਰਸ਼ਨ।
ਮਾਰਨਾ ਵੱਡਾ ਵੱਡਾ।
ਤੇ ਅੱਗੇ ਇਤਿਹਾਸ ਦੀ ਮੈਂ ਫੋਟੋ ਪਾ ਦਿੰਦਾ ਆ ਤੇ ਤੁਸੀਂ ਪੜ੍ਹ ਸਕਦੇ ਹੋ।
ਇਹ ਹੁਣ ਬਾਬੇ ਨਹੀਂ ਹੈਗਾ। ਚੱਲ
ਸੋ ਦੇਖੋ ਜੀ,
ਜਦੋਂ ਪਹਿਲਾਂ ਇਹ ਫੇਰ ਇਹ ਨਾਲ ਤੇ ਉਹਨਾਂ ਦਾ ਹੌਸਲਾ ਸਾਰਾ ਕੁਝ ਟਰੈਕਟਰ ਹੀ ਹਾਂ ਬਿਲਕੁਲ।
ਇੰਨਾ ਇੰਨੀ ਕੁ ਹਰ ਇੱਕ ਜਗ੍ਹਾ ਯਾਰ ਇੰਨੀ ਕੁ ਸਫਾਈ ਆ, ਇੰਨੀ ਕੁ ਮੇਨਟੇਨੈਂਸ ਆ, ਮਤਲਬ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸਫਾਈ ਬਹੁਤ ਆ।
ਬਾਬਾ ਦਾ
ਆਲੇ ਦੁਆਲੇ ਦਰਖਤ ਬਹੁਤ ਆ, ਹਰ ਕਿਸਮ ਦੇ ਦਰਖਤ ਲਾਏ ਆ ਇੱਥੇ। ਤੇ ਇਹ ਜ਼ਰੂਰ ਦੇਖਣ ਆਇਆ ਕਰੋ। ਕਈ ਗੁਰਦੁਆਰਾ ਸਾਹਿਬ ਇਹ ਨਹੀਂ ਦੇਖ ਕੇ ਗਏ, ਸੋ ਜਿਹੜੇ ਵੀਰ ਨਹੀਂ ਦੇਖ ਕੇ ਗਏ ਉਹ ਦੇਖ ਕੇ ਜਾ ਸਕਦੇ ਆ। ਇਹ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਬਿਲਕੁਲ ਬੈਕ ਸਾਈਡ ਗੁਰਦੁਆਰਾ ਸਾਹਿਬ ਆ, ਜਿਹਨੂੰ ਗੋਬਿੰਦ ਕਾ ਬਾਗ ਵੀ ਕਹਿ ਦਿੰਦੇ ਆ। ਤੇ ਨਾਲ ਨਾਲ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋਣ ਲੱਗਾ ਆ। ਤੇ ਆਪਾਂ ਸ਼ਾਮੀ ਜੀ ਆਏ ਆ, ਬਹੁਤ ਆਨੰਦ ਆ ਰਿਹਾ ਆ।
ਪਹਿਲਾਂ ਇੱਥੇ ਲੇਜ਼ਰ ਸ਼ੋਅ ਹੁੰਦਾ ਸੀ, ਹੁਣ ਪਤਾ ਨਹੀਂ ਹੁੰਦਾ ਕਿ ਨਹੀਂ ਹੁੰਦਾ।
ਤੇ ਮੌਸਮ ਇੱਥੇ ਠੰਡਾ ਰਹਿੰਦਾ ਤੁਹਾਡੇ ਸਾਹਮਣੇ। ਧੁੱਪ ਧੁੱਪ ਵਾਲਾ ਕੋਈ ਸਿਸਟਮ ਨਹੀਂ।
ਬੰਦ ਬੰਦ ਹੋਣਾ ਫਿਰ।
ਅੱਜ 4-5 ਦਿਨ ਹੋ ਗਏ ਤੇ ਧੁੱਪ ਧੁੱਪ ਮਸਾਂ ਨਹੀਂ ਚੜ੍ਹੀ, ਵਧੀਆ ਮੌਸਮ ਰਿਹਾ ਆ। ਸੋ ਕਰੋ ਦਰਸ਼ਨ ਤੇ ਫਿਰ ਚੱਲਦੇ ਹਾਂ ਇੱਥੋਂ, ਤੁਹਾਨੂੰ ਇੱਕ ਵਾਰੀ ਘੁਮਾ ਦਈਏ, ਦੇਖ ਲਓ ਇੱਕ ਵਾਰ। ਇੱਥੇ ਸਾਹਮਣੇ ਲੇਜ਼ਰ ਸ਼ੋਅ ਹੁੰਦਾ ਹੈ ਜੀ, ਹੁਣ ਤਾਂ ਬੰਦ ਹੋ ਗਿਆ। ਦੇਖੋ ਆਹ ਲੇਜ਼ਰ ਸ਼ੋਅ ਦੇ ਲੱਗੇ ਆ ਪੁਆਇੰਟ ਜੇ ਜੋ ਵੀ ਹੈਗੇ ਆ। ਤੇ ਇੱਧਰ ਦੁਨੀਆ ਦੇਖਣ ਨੂੰ ਬੈਠੀ ਹੁੰਦੀ ਸੀਗੀ, ਹੁਣ ਇਹਨਾਂ ਨੇ ਬੰਦ ਕਰਤਾ ਆ ਇਹ ਸਿਸਟਮ। ਤੇ ਬਾਕੀ ਆਹ ਪੌੜੀਆਂ ਬਣਾਈਆਂ ਦੇਖਣ ਨੂੰ ਆ, ਲੇਜ਼ਰ ਸਿਸਟਮ।
ਪੈਸੇ ਲੱਗੇ ਆ ਤੇ ਲੱਭਦੇ ਆ ਲੱਗੇ ਆ
ਤੇ ਅੱਗੇ ਆ ਉਹ ਦਰਖਤ ਜਿਹੜੇ ਚੀਕੂਆਂ ਦੇ ਆ ਸਾਰੇ।
ਹਨਾ।
ਵੇਖੋ ਕਿਆ ਆਨੰਦ ਮੇਲਾ ਇੱਥੇ।
ਓਕੇ,
ਹਾਂ, ਸਾਰੇ ਚੀਕੂਆਂ ਦੇ ਬੂਟੇ ਆ।
ਜਿਹੜੇ ਲੋਕਲ ਆ ਨਾ ਇੱਥੋਂ ਦੇ, ਉਹ ਤੇ ਇੱਥੇ ਐਕਸਰਸਾਈਜ਼ ਕਰਨ ਆਉਂਦੇ ਸ਼ਾਮਾਂ ਨੂੰ, ਸੈਰ ਕਰਨ ਆਉਂਦੇ।
ਕਿਉਂ ਹੈ ਕਿ ਨਹੀਂ
ਮੈਨੂੰ ਤਾਂ ਲੱਗਦਾ ਇਹ ਕਿਤੇ ਬਾਹਰ ਆ ਗਏ ਆ, ਲੱਗਦਾ ਨਾ।
ਲੱਗਦਾ ਹੈ ਨਾ? ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ। ਲਓ ਜੀ, ਆ ਗਏ ਆ ਮੱਥਾ ਟੇਕ ਉਧਰੋਂ ਗੁਰੂ ਕੇ ਬਾਗ ਤੋਂ ਆ ਗਏ ਆ ਆਪਾਂ ਇੱਧਰ। ਸੋ ਵਾਹਿਗੁਰੂ ਜੀ ਵਾਹਿਗੁਰੂ।
ਲਓ ਜੀ, ਆ ਗਏ ਆ ਉਧਰੋਂ ਗੁਰਦੁਆਰਾ ਸਾਹਿਬ ਤੋਂ, ਬਾਗ, ਗੁਰੂ ਕਾ ਬਾਗ ਤੋਂ ਹੋ ਕੇ ਤੇ ਇੱਧਰ ਵੀ ਪਾਠ ਸ਼ੁਰੂ ਹੋ ਗਿਆ ਆ।
ਚਲ ਆ ਜਾ, ਬਹਿ ਜਾ ਇੱਥੇ, ਬਹਿ ਜਾਂਦੇ ਯਾਰ।
ਸੋ ਆਪਾਂ ਹੁਣ ਇੱਥੇ ਬਹਿ ਜਾਣਾ ਆ ਸ਼ਾਂਤ ਜਿਹੇ ਹੋ ਕੇ।
ਲਓ ਜੀ, ਪਾਠ ਸੁਣ ਕੇ ਰਹਿਰਾਸ ਸਾਹਿਬ ਦਾ ਤੇ ਆਪਾਂ ਇੱਧਰ ਮਾਰਕੀਟ ਘੁੰਮਣ ਆਏ ਆ ਤੇ ਆ ਭਰਾ ਸਾਡਾ ਖੜਾ ਇੱਥੇ ਰਾਹ 'ਚ। ਤੇ ਲਓ ਜੀ, ਮੈਂ ਕਿਹਾ ਚਲੋ ਬਾਜ਼ਾਰ ਦਾ ਵੀ ਝਾਕਾ ਵਾਕਾ ਦੇਖਣਾ ਚਾਹੀਦਾ ਆ। ਮਿਸਟਰ ਸਿੰਘ ਫੂਡ ਗ੍ਰੈਜੂਏਟ ਗੁੜਾਚਾ ਚਾਹ ਲੱਸੀ, ਗੁੜੇ ਵਾਲੀ ਚਾਹ, ਗੁੜ ਵਾਲੀ, ਗੁੜਾਚਾ, ਗੁੜਾਚਾ, ਇਹ ਗੁੜਾਚਾ ਕਹਿੰਦੇ ਆ, ਗੁੜਾਚਾ। ਇਹ ਅਜੇ ਮੇਨ ਵੀ ਆ, ਇਹ ਕਿਹੜੀ ਆ? ਇੱਕ ਉਧਰੋਂ ਜਾਂਦਾ ਯਾਰ ਮੇਨ, ਇਹ ਨਹੀਂ। ਆ ਪਤਾ ਨਹੀਂ ਜੀ ਕਿਹੜੀਆਂ ਗਲੀਆਂ ਚੋਂ ਪੈ ਗਏ ਆ। ਤੇ ਮੈਂ ਕਿਹਾ ਚਲੋ ਦੇਖਦੇ ਆ ਰੌਣਕ ਮੇਲਾ, ਸ਼ਹਿਰ ਵਧੀਆ ਆ। ਬਸ ਦੇਖੀ ਜਾਓ ਹੁਣ ਤੁਸੀਂ, ਆ ਬਿਲਡਿੰਗਾਂ ਬੁਲਡਿੰਗਾਂ ਤੇ ਸੋਹਣੀਆਂ ਬਣੀਆਂ ਵਿੱਚ। ਲਓ ਜੀ, ਇਹ ਹੈਗਾ ਜੀ ਮਹਾਰਾਸ਼ਟਰ ਨੰਦੇੜ ਦੀਆਂ ਦੁਕਾਨਾਂ ਤੇ ਬਾਜ਼ਾਰ ਉੱਥੋਂ ਦੇ। ਆ ਭਾ ਮੋਟਰਾਂ ਬੰਨ੍ਹਦਾ ਪਿਆ ਆ। ਬੱਲੇ ਅੰਕਲ ਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਆ ਸਰਦਾਰਾਂ ਨੇ ਇੱਥੇ ਦੁਕਾਨਾਂ ਖੋਲ੍ਹੀਆਂ, ਵੇਖੋ ਕਿੰਨੀਆਂ ਵਧੀਆ। ਮਰਾਠਾਵਾੜਾ ਵਾਈਂਡਿੰਗ ਵਾਇਰਸ। ਆਪਾਂ ਆ ਗਏ ਆ ਘੁੰਮ ਫਿਰ ਕੇ, ਘੁੰਮ ਫਿਰ ਕੇ ਕਹਿ ਰਹੇ ਆ, ਆਪਾਂ ਆ ਗਏ ਆ ਰਹਿਰਾਸ ਸਾਹਿਬ ਦਾ ਪਾਠ ਸੁਣ ਕੇ ਤੇ ਬਾਜ਼ਾਰ ਬਜ਼ੂਰ ਗਏ ਸੀਗੇ, ਗੇੜਾ ਗੂੜਾ ਕੱਢ ਕੇ ਆਏ ਆ ਤੇ ਗੁਰੂ ਕਾ ਬਾਗ ਵੇਖਿਆ, ਸੋ ਬਣਾਈ ਵੀਡੀਓ ਵੂਡੀਓ, ਤੁਸੀਂ ਦੇਖਿਓ ਤੇ ਸਾਰਾ ਕੁਝ ਦੱਸਿਆ ਆ ਉਹਦੇ ਵਿੱਚ। ਤੇ ਆਪਾਂ ਚੱਲੇ ਆ ਹੁਣ ਥੱਲੇ, ਜਰਾ ਲੰਗਰ ਪਾਣੀ ਛਕ ਆਈਏ, ਫੇਰ ਆਣ ਕੇ ਕਰਾਂਗੇ ਆਰਾਮ, ਕਿਉਂਕਿ ਸਵੇਰੇ ਆਪਾਂ ਜਾਣਾ ਗਾਗਰ ਦੇ ਨਾਲ। ਤੇ ਆਪਾਂ ਟਾਈਮ ਨਾਲ ਸੌਂ ਜਾਈਦਾ ਆ ਰਾਤ ਨੂੰ, ਕਿਉਂਕਿ ਸਵੇਰੇ ਗਾਗਰ ਸਾਹਿਬ ਦੀ ਸੇਵਾ ਤੇ ਜਾਈਦਾ ਆ। ਹੁਣ ਆਪਾਂ ਲੰਗਰ ਪਾਣੀ ਛਕ ਕੇ, ਦੁੱਧ ਦਾ ਗਲਾਸ ਪੀ ਕੇ ਤੇ 1 ਕੁ ਵਜੇ, ਹਾਂ, 1 ਵਜੇ ਆਪਾਂ ਉੱਠ ਜਾਈਦਾ ਆ। ਇਹ ਗੁਰੀ ਭਾ 1 ਵਜੇ ਠਾਲ ਦਿੰਦਾ ਆ, ਇਹਦੀ ਇਹ ਵਧੀਆ ਗੱਲ ਆ। ਤੇ 1 ਵਜੇ ਛੜਾਪਾਂ ਮਾਰ ਕੇ ਉੱਠਦਾ, ਨਾਲ ਸਾਨੂੰ ਵੀ ਠਾਲ ਦਿੰਦਾ ਆ। ਦੋਵੇਂ ਜਾਣੇ ਉੱਠ ਕੇ ਮਹਾਰਾਜ ਦੀ ਕਿਰਪਾ ਨਾਲ, ਠਾਲਣ ਵਾਲਾ ਉਹ ਆ, ਅਗਲੇ ਬੰਦਾ ਸੌਂ ਜਾਂਦਾ, ਠਾਲਦਾ ਪਰਮਾਤਮਾ ਹੀ ਆ। ਤੇ ਇਸ਼ਨਾਨ ਕਰਕੇ ਤੇ ਗਾਗਰ ਦੀ ਸੇਵਾ ਤੇ ਜਾਈਦਾ ਤੇ ਫੇਰ ਸਵੇਰੇ ਉਹ ਵੀਰ ਨੂੰ ਮਿਲਾਂਗੇ, ਉਹੀ ਰਾਮਗੜ੍ਹੀਆ ਵੀਰ ਜਿਹੜਾ ਵੀਲ ਚੇਅਰ ਤੇ ਆ ਹਨਾ, ਜਿਹੜਾ ਵਾਹਿਗੁਰੂ ਦਾ ਜਾਪ ਕਰਦਾ, ਤੇ ਉਹਦੇ ਨਾਲ ਵੀ ਮਿਲਦੇ ਆ। ਤੇ ਹੁਣ ਆਪਾਂ ਚੱਲੇ ਆ, ਦੁੱਧ ਦੁੱਧ ਪੀ ਆਈਏ, ਲੰਗਰ ਪਾਣੀ ਛਕ ਆਈਏ ਤੇ ਫੇਰ ਆਣ ਕੇ ਟਾਈਮ ਨਾਲ ਲੰਮੇ ਪੈ ਜਾਣਾ। ਸਵੇਰੇ ਵਲੌਗ ਸ਼ੁਰੂ ਕਰਾਂਗੇ ਕੰਟੀਨਿਊ, ਤੇ ਦੇਖਿਓ ਤੁਸੀਂ।
ਖਿੱਚ ਕੇ ਰੱਖਣਾ ਕੰਮ। ਮਿਲਦੇ ਆ ਜੀ ਥੱਲੇ ਜਾ ਕੇ, ਹੈਂ। ਇਹ ਬਾਬਾ ਜੀ ਇੱਥੇ ਕਰਦੇ ਆ ਸੇਵਾ ਲਿਫਟ ਤੇ। 8 ਘੰਟੇ ਬਾਬਾ ਜੀ ਡਿਊਟੀ?
8 ਘੰਟੇ।
8 ਘੰਟੇ। ਕਹਿਣਾ ਚਾਹੋਗੇ ਸਿੱਧੂ ਸਾਹਿਬ?
ਸਾਰੇ ਪਹੁੰਚੋ ਜੀ, ਜ਼ਰੂਰ ਆਇਆ ਕਰੋ ਮੱਥਾ ਟੇਕਣ ਗੁਰੂ ਘਰ।
ਇੱਥੇ ਦਾ ਤੇ ਆਨੰਦ ਮੇਲੇ ਵੱਖਰੇ ਆ।
ਆਪਾਂ ਹੁਣ ਚੱਲੇ ਆ ਜੀ ਲੰਗਰ
ਛਕਣ, ਲੰਗਰ ਸਾਹਿਬ।
ਲੰਗਰ ਸਾਹਿਬ ਚੱਲੇ, ਨਾਲੇ ਕਰਾਂਗੇ ਉੱਥੇ ਬਰਤਨਾਂ ਦੀ ਸੇਵਾ, ਨਾਲੇ ਛਕਾਂਗੇ ਲੰਗਰ।
5 ਨੰਬਰ ਗੇਟ। ਉਹ ਕਿੰਨਾ ਕਹਿੰਦੀ ਆਂਟੀ?
ਮੈਂ ਤੁਹਾਨੂੰ ਕਿੰਨਾ ਕਿਹਾ?
ਹੈਂ? ਲਓ ਜੀ, ਆ ਬਾਬਾ ਬੁੱਢਾ ਜੀ ਯਾਤਰੀ ਨਿਵਾਸ ਆ ਤੇ ਦੇਖੋ, ਲੱਗਦਾ ਕਿ ਨਹੀਂ ਪੂਰਾ ਰਮਾਡਾ ਰੈਡੀਸਨ ਹੋਟਲ। ਵਾਹਿਗੁਰੂ। ਇਹ ਇੱਥੋਂ ਦੀਆਂ ਸਰਾਵਾਂ ਆ ਤੇ ਇੱਥੇ ਪਤਾ ਲੱਗਦਾ ਜੀ, ਇੱਥੇ ਇਹ ਚੜ੍ਹਾਵਾ ਚੜ੍ਹਦਾ ਤੇ ਪੈਸਾ ਲੱਗਦਾ ਵੀ ਆ। ਲਓ ਜੀ, ਕਰ ਲਓ ਝਾਕਾ ਵਾਕਾ ਇੱਕ ਵਾਰੀ, ਮੈਂ ਚਲੋ ਦਿਖਾ ਦਿੰਨੇ ਤੁਹਾਨੂੰ। ਚਲੀਏ ਬਈ, ਲਾਸਟ ਵਾਰੀ ਘੁਮਾ ਦਿੰਨੇ ਇੱਕ ਵਾਰੀ ਕੈਮਰਾ। ਇਹ ਜਿਹੜੇ ਗੱਡੀਆਂ ਨਾ, ਇਹ ਜਿਹੜੀਆਂ ਗੱਡੀਆਂ ਉਹ ਆ, ਆਹ ਜਿਹੜੀਆਂ ਲੱਗੀਆਂ, ਜਿਹੜੇ ਗੱਡੀ ਤੇ ਆਏ ਆ।
57 ਦਾ ਯਾਰ ਉਸਤਾਦ ਬਟਾਲੇ ਦਾ ਹੈ।
ਹਾਂ, ਆ ਜਾ ਦਿਖਾਈਏ ਤੈਨੂੰ।
ਇਹ 57 ਮੁਕੇਰੀਆਂ ਦਾ ਨਹੀਂ?
ਨਹੀਂ ਨਹੀਂ, ਉਹ 54 ਆ।
ਆਹ
ਆ 57 ਨੰਬਰ ਪਤਾ ਨਹੀਂ ਕਿਹਦਾ ਆ, ਦੱਸਿਓ ਕਿੱਥੋਂ ਦਾ। ਤੇ ਆ 18 ਬਟਾਲੇ ਦਾ ਆ ਹੈਗਾ ਐਮਪੀ।
18 ਬਟਾਲਾ ਆ।
ਇਹ ਐਮਪੀ ਤੋਂ ਹੀ ਆਏ ਆ, ਐਮਪੀ ਤੋਂ ਤੇ ਐਮਪੀ
ਇੱਥੋਂ ਹੀ। ਅੱਛਾ,
ਜਿੱਥੋਂ ਆਂਟੀ ਉਤਰੀ ਟ੍ਰੇਨ 'ਚ। ਆ 2 ਨੰਬਰ ਅੰਮ੍ਰਿਤਸਰ, ਉਹ ਵੀ ਅੰਮ੍ਰਿਤਸਰੋਂ ਹੀ ਆ। ਉਹ ਵੀ ਉੱਧਰ ਵੀ ਲੱਗੀਆਂ ਗੱਡੀਆਂ। ਇਹ ਸਾਰੇ ਗੱਡੀਆਂ ਤੇ ਆਏ, ਦੇਖ ਲਓ ਐਡਾ ਸਫ਼ਰ ਤੈਅ ਕਰਕੇ 2200 ਕਿਲੋਮੀਟਰ। ਚੱਲ ਆ ਜਾ। ਵਾਹਿਗੁਰੂ। ਹੈਂ,
ਆ ਦੁੱਧ ਪੀ ਲਓ ਸੰਗਤ ਜੀ। ਆ ਭਰਾ ਸਾਡਾ ਬਿੱਲਾ, ਇੱਥੋਂ ਦਾ ਵਸਨੀਕ ਤੁਹਾਡਾ ਸਿੱਧੂ ਭਰਾ ਆ ਇਹ।
ਇਹ ਭਰਾ ਸਾਡੀ ਬਹੁਤ ਕਦਰ ਕਰਦਾ ਆ ਤੇ ਹਜੂਰ ਸਾਹਿਬ। ਹਾਂ, ਇਹ ਵੀ ਸਿੱਧੂ ਭਰਾ ਤੇ ਇੱਥੇ ਰਹਿੰਦੇ ਆ। ਕਿੰਨੇ ਸਾਲ ਹੋ ਗਏ ਭਾਜੀ?
ਭਾਜੀ ਤੀਜੀ ਪੀੜ੍ਹੀ ਚੱਲ ਰਹੀ।
ਤੀਜੀ ਪੀੜ੍ਹੀ ਚੱਲਦੀ ਪਈ।
ਇਹ ਟਾਂਡੇ ਤੋਂ ਆ ਵੀਰ ਸਾਡਾ, ਟਾਂਡੇ ਤੋਂ।
ਬੱਲੇ, ਟਾਂਡੇ ਦਾ, ਟਾਂਡਾ ਤੇ ਸੁਗਾ ਮੁਕੇਰੀਆਂ।
ਉਸਤਾਦ ਲਿਆ ਖੰਡ ਥੋੜੀ ਜੀ, ਖੰਡ ਫੜ, ਇਹਨੂੰ ਸਾਰਾ ਪਤਾ ਆ।
ਲੈ ਉਹਨੂੰ ਪਤਾ ਹੀ, ਉਹ ਟਾਂਡਾ ਉਹਨੂੰ ਪਤਾ ਹੀ ਹੁਸ਼ਿਆਰਪੁਰ ਹੈ।
ਝੂਟੀ
ਲਓ ਜੀ, ਤੇ ਦੁੱਧ ਵੇਖੋ, ਇੱਥੋਂ ਦਾ ਦੁੱਧ ਰਾਤ ਨੂੰ ਜ਼ਰੂਰ ਪੀਣ ਦਾ ਆਨੰਦ ਆਉਂਦਾ ਆ ਤੇ ਪੀਣਾ ਵੀ। ਇਹ ਤੇ ਜ਼ਿਆਦਾ ਇੱਥੇ ਬਿੱਲੇ ਬਿੱਲੇ ਹੀ ਆ, ਉਧਰ ਵੀ ਬਿੱਲਾ ਲਿਖਿਆ ਆ ਪਰੇ ਵੀ ਹਨਾ।
ਆਪਾਂ ਲੰਗਰ ਸਾਹਿਬ ਆ ਗਏ ਸੀ ਤਾਂ ਦੇਖੋ, ਦੇਖੋ ਭਾਂਡਿਆਂ ਦੀ ਸੇਵਾ, ਦੇਖੋ ਲੋਕਾਂ ਦੀ ਸ਼ਰਧਾ। ਇੱਥੇ ਆਪਾਂ 1-2 ਘੰਟੇ ਸੇਵਾ ਜ਼ਰੂਰ ਕਰੀਦੀ ਹੈ, ਜਿੰਨੀ ਕੁ ਮਹਾਰਾਜ ਕਰਵਾਵੇ। ਤੇ ਬਾਕੀ ਤੁਹਾਡੇ ਲਈ ਵੀਡੀਓ ਮੈਂ ਕਿਹਾ ਬਣਵਾ ਦਈਏ ਇੱਕ। ਦੇਖੋ ਲੋਕ ਸੇਵਾ ਕਰਦੇ ਇੱਥੇ ਲੰਗਰ ਸਾਹਿਬ, ਇੱਥੇ ਨਜ਼ਾਰਾ ਬਹੁਤ ਆਉਂਦਾ ਸੇਵਾ ਕਰਨ ਦਾ, ਜਿਹੜੇ ਵੀਰ ਆਏ ਆ ਉਹਨਾਂ ਨੂੰ ਪਤਾ ਆ।
ਲਓ ਵੀ ਬਾਰਿਸ਼ਾਂ ਸ਼ੁਰੂ ਹੋ ਗਈਆਂ ਤੇ 11 ਗਏ ਵੱਜ ਤੇ ਦੁਕਾਨਾਂ ਹੋ ਗਈਆਂ ਬੰਦ। 10 ਕੁ ਵਜੇ ਹੋ ਜਾਂਦੀਆਂ ਮੇਰੇ ਹਿਸਾਬ ਨਾਲ, ਹਨਾ?
ਯਾਲਾ।
ਯਾਲਾ ਯਾਲਾ ਕਿਹੜਾ ਈ ਓ? ਪੇਠਾ ਵੀ ਤੇਰਾ ਹੁਣ ਉਹ ਹੋਣਾ ਜਾ ਕੇ।
ਲੈਣਾ ਕਿ ਨਹੀਂ, ਉਹ ਵੀ ਦੱਸ।
ਲੈ ਲੈਣਾ ਯਾਰ, ਹੁਣ ਭਰਾ ਨੇ ਕਿਹਾ ਤੇ ਹੁਣ ਏਦਾਂ ਥੋੜ੍ਹੀ। ਆ ਜਾ, ਆ ਜਾ ਹੁਣ। ਲਓ ਜੀ। ਚੱਲ ਵੀ ਮਿੱਤਰਾ, ਆ ਜਾ, ਆ ਜਾ। ਨਹੀਂ ਮਿਲਿਆ? ਬਸ ਠੀਕ ਆ। ਚੱਲ ਬਈ ਕਮਰੇ 'ਚ ਹੁਣ ਲੰਮੇ ਪਈਏ, ਸਵੇਰੇ ਗਾਗਰ ਤੇ ਜਾਣਾ ਜੀ। ਮਿਲਦੇ ਆ ਹੁਣ ਸਵੇਰੇ, ਠੀਕ ਆ ਜੀ।
ਜੀ ਬੰਦੇ ਸਾਡੇ ਨੇ ਠਾਲਤਾ ਫੇਰ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਤੇ ਗਾਗਰ ਨਾਲ।
ਚੱਲੇ ਗਾਗਰ ਦੀ ਸੇਵਾ ਤੇ, ਲਾਓ ਤਾਲੇ। ਓ ਵਾਹਿਗੁਰੂ ਸਤਿਨਾਮ। ਨੀਂਦ ਆਈ ਕਿੱਥੇ, ਅੱਧਾ ਕੁ ਘੰਟਾ ਹੀ ਮੇਰੇ ਹਿਸਾਬ ਨਾਲ, ਹਨਾ? ਅੱਧਾ ਘੰਟਾ ਸੁੱਤੇ ਤੇ ਜਾਗ ਆ ਗਈ ਫੇਰ। ਹਾਂ, ਨਹੀਂ ਨਹੀਂ, ਬਹੁਤ ਵਧੀਆ। ਹਵਾ ਤੇ ਹੁਣ ਥੱਲੇ ਕਰਦੇ ਚੈੱਕ ਜਾ ਕੇ। ਮਿਲਦੇ ਆ ਜੀ। ਬੰਦੇ ਜਿਹੜੇ ਜਾਂਦੇ ਆ, ਉਹ ਜਾਂਦੇ ਹੀ ਆ ਯਾਰ। ਮੀਂਹ ਪਿਆ ਈ ਉਹ ਰਾਤੀਂ। ਆ ਵੇਖ ਲਾ ਸਾਰਾ, ਆਹੋ ਰਾਤ ਸੱਚ ਲੱਗਾ ਸੀਗਾ ਮੀਂਹ। ਉਹ ਉੱਥੋਂ ਧੋ ਲੈਂਦੇ ਆ, ਜਾ। ਆ ਗਏ ਆ ਮੇਰੇ।
ਆਪਾਂ ਉੱਧਰ ਜਾਣਾ।
ਆਹੋ, ਉੱਧਰ ਹੀ ਜਾਣਾ ਆ। ਟਾਈਮ ਹੋਇਆ ਕਿੰਨਾ ਆ?
ਹਜੇ 1:50 ਹੋਏ।
ਐ ਲੈ ਵੇਖੋ ਜੀ ਕਿੱਦਾਂ ਟਾਵਾਂ ਟਾਵਾਂ ਬੰਦਾ ਨਿਕਲਿਆ ਗੁਰੂ ਦਾ ਪਿਆਰਾ, ਤੇ ਬਾਕੀ ਸੁੱਤੇ ਆ।
ਸੁੰਨਸਾਨ ਆ ਜੀ। ਜਿਹੜੇ ਸੁੱਤੇ ਉਹ ਵੀ ਗੁਰੂ ਦੇ ਪਿਆਰੇ ਆ।
ਉਹ ਵੀ ਗੁਰੂ ਦੇ ਪਿਆਰੇ ਹੀ ਆ, ਇਹ ਚ ਇਹ ਗੱਲ ਹੈਗੀ ਸਹੀ।
ਸਿਆਣੀ ਗੱਲ।
ਸਿਆਣੇ ਹੱਥੀਂ।
ਵਾਹਿਗੁਰੂ ਜੀ।
ਕਿੱਦਾਂ ਦੀ ਸਵੇਰੇ ਉੱਠ ਕੇ ਫੀਲ ਆਉਂਦੀ ਹੈ ਫੇਰ ਗੁਰੀ ਭਾ?
ਬਹੁਤ ਵਧੀਆ ਆਉਂਦੀ ਆ ਜੀ, ਗੁਰੂ ਜੀ ਦੀ ਸੇਵਾ ਤੇ ਚੱਲੇ ਆਂ, ਗਾਗਰ ਤੇ ਚੱਲੇ ਆਂ, ਨਾਲੇ ਸੰਗਤ ਨਾਲ ਚੱਲੇ ਆਂ।
ਸਹੀ ਗੱਲ ਆ, ਸਹੀ ਗੱਲ ਆ। ਵਾਕਈ ਦੇਖੋ, ਉੱਪਰੋਂ ਇੱਥੇ ਮੌਸਮ ਠੰਡਾ ਰਹਿੰਦਾ ਤੇ ਸਵੇਰੇ ਮੀਂਹ।
ਪੈਂਦੀਆਂ ਪਈਆਂ ਜੀ,
ਕਣੀਆਂ, ਹਾਂ, ਕਣੀਆਂ ਪੈਂਦੀਆਂ ਪਈਆਂ ਥੋੜ੍ਹੀਆਂ ਥੋੜ੍ਹੀਆਂ।
ਆਪਾਂ ਹਿੰਮਤ ਨਹੀਂ ਹਾਰਨੀ, ਆਪਾਂ ਜਾਣਾ।
ਤੇ ਆਣ ਕੇ ਆਪਾਂ ਸੌਂ ਜਾਂਗੇ।
ਹਾਂ, ਸੁੱਤੇ ਨਹੀਂ ਅੱਜ।
ਅੱਜ ਰਾਤ ਨਾ ਨੀਂਦ ਆਈ ਨਹੀਂ, ਨੀਂਦ ਤੇ ਅੱਧਾ ਕੁ ਘੰਟਾ ਹੀ ਆਈ ਮੇਰੇ ਹਿਸਾਬ ਨਾਲ।
ਹਾਂ, ਕੀ ਉੱਠਣਾ ਸੀ।
ਤੇ ਬਾਕੀ ਹੁਣ
ਬੜੇ ਜ਼ੋਰ ਨਾਲ ਆ ਜੀ, ਪਰ ਮਹਾਰਾਜ ਨੇ ਉਠਾ ਲਿਆ।
ਜ਼ੋਰ ਨਾਲ ਹੀ ਉੱਠੇ, ਵਾਕਈ ਸਹੀ ਗੱਲ ਆ। Prince gift centre.
ਅੰਗਦ ਗਨ ਹਾਊਸ ਆ ਨਾਲੇ। ਅੰਗਦ ਵਿਗੜਿਆ ਏ, ਗਨ ਹਾਊਸ ਰੱਖਦਾ ਏ।
ਗਨ ਹਾਊਸ ਰੱਖਦਾ ਜੀ, ਗਨ ਹਾਊਸ। ਚਲੋ। ਤੇ ਲਓ ਜੀ, ਸਾਹਮਣੇ ਗੁਰੂ ਕੇ ਦਰਵਾਜ਼ੇ ਤੇ ਆ ਗਏ ਆ ਤੇ ਇੱਥੋਂ ਗਾਗਰ ਦੀ ਸੇਵਾ ਹੁਣ ਨਿਕਲੂਗੀ ਤੇ ਤੁਸੀਂ ਦੇਖਿਓ ਤੇ ਨਾਲ ਹੀ ਤੁਹਾਨੂੰ ਦਿਖਾਉਂਦੇ ਤੇ ਫਿਰ ਨਾਲ ਹੀ ਜਾਵਾਂਗੇ। ਸੋ ਵੇਖੀ ਜਾਇਓ ਫਿਰ ਤੇ ਵੀਡੀਓ ਗਾਗਰ ਦੀ ਹੋਏਗੀ ਬਾਕੀ, ਤੇ ਮਿਲਾਂਗੇ ਫਿਰ ਕਮਰੇ ਦੇ ਵਿੱਚ ਜਾ ਕੇ। ਸੋ ਦੇਖੋ, ਗਾਗਰ ਦੀ ਸੇਵਾ ਦੀ ਦਰਸ਼ਨ ਕਰ ਲਓ ਤੁਸੀਂ। ਆਹ ਆ ਰਹੇ ਆ ਬਾਬਾ ਜੀ, ਸਾਹਮਣੇ ਆ ਗਏ ਆ। ਸੋ ਕਰੋ ਦਰਸ਼ਨ। 1:30 ਕੁ ਵਜੇ, ਮਤਲਬ 1:30 ਵਜੇ ਤੋਂ ਬਾਅਦ 5-10 ਮਿੰਟ ਦੇ ਵਿੱਚ ਨਿਕਲ ਆਉਂਦੀ ਆ ਗਾਗਰ ਦੀ ਸੇਵਾ। ਸੋ ਜਿਹੜੇ ਵੀਰ ਭਰਾ ਕਦੇ ਨਹੀਂ ਆਏ, ਇੱਥੇ ਆ ਕੇ ਜ਼ਰੂਰ ਆਇਆ ਕਰੋ। ਬਾਕੀ ਚਲੋ ਠੀਕ ਆ ਜੀ। ਵਾਹਿਗੁਰੂ, ਚਲੋ ਜੀ। ਹੌਲੀ। ਬੰਦਾ ਸਾਡਾ ਆ ਗਿਆ, ਦੇਖਿਓ ਹੁਣ ਉਹਦੀ ਆਵਾਜ਼। ਆਹੋ, ਚੱਲ। ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲੈ ਵੀ ਗੱਡੀਆਂ ਰੁਕ ਗਈਆਂ ਹੁਣ। ਰੋਕ ਲਈਆਂ ਗੱਡੀਆਂ। ਨਹੀਂ, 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 ਵਾਹ। ਛੱਡ ਦੇ ਜੈਕਾਰਾ ਵੀ ਬਾਬਾ ਇੱਕ ਵਾਰੀ। ਸਤਿ ਸ੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਚੱਲ ਵਾਹਿਗੁਰੂ ਸੱਚਾ ਪਾਤਸ਼ਾਹ, ਆਉਂਦੇ ਆ ਦੁਬਾਰਾ ਮੱਥਾ ਟੇਕਣ। ਚੱਲ ਬਈ ਮਿੱਤਰਾ, ਗੱਡੀ ਆਪਣੀ ਮਰਸਡੀ ਮੋੜ। ਹਾਂ, ਐਕਸਪ੍ਰੈਸ ਐਕਸ ਆ ਲੈ ਲਈ ਅੱਜ। ਉਹ ਤੇਰਾ ਭਲਾ ਹੋ ਜੇ, ਇੱਕ ਤੇ ਤੇਰੇ ਸਿਆਪੇ ਬੜੇ, ਮੈਂ ਹੀ ਕਰਾਂ।
ਲਓ ਜੀ, ਪੈ ਗਏ ਆਣ ਕੇ ਲੰਮੇ ਤੇ ਹੁਣ ਮਿਲਦੇ ਆ ਸਵੇਰੇ ਉੱਠ ਕੇ, ਜਰਾ ਆਰਾਮ ਕਰ ਲਈਏ ਤੇ ਫੇਰ ਕਰਦੇ ਆ ਅੱਗੇ ਗੱਲਬਾਤ। ਸੋ ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬੰਦਾ ਪੈ ਗਿਆ ਸਾਡਾ, ਆ ਗਏ ਗਾਗਰ ਦੀ ਸੇਵਾ ਤੋਂ।